ਬਾਈ, ਸਾਰੀ ਉਮਰ ਨਿਕਲ ਗਈ, ਪਰ ਆਹ ਚੀਜ਼ ਦਾ ਕਈ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਸਾਡੇ ਘਰ ਦੇ ਆਸ-ਪਾਸ ਕਿਹੜੇ ਕੰਡੇ ਜੇ ਖੜੇ ਨੇ। ਕਈ ਤਾਂ ਪੱਟ ਕੇ ਪਰਾਂ ਮਾਰਦੇ ਨੇ, ਪਰ ਉਹ ਮਿੱਤਰੋ, ਉਹ ਭਲਿਓ ਮਾਨਸੋ, ਇਹ ਜਿਹੜੀ ਚੀਜ਼ ਹੈ ਇੰਨੀ ਕੰਮ ਦੀ ਚੀਜ਼ ਹੈ, ਜਦੋਂ ਤੁਹਾਨੂੰ ਪਤਾ ਲੱਗੇ ਨਾ ਇਸ ਦੇ ਗੁਣ, ਇਹ ਵੀਡੀਓ ਤੋਂ ਬਾਅਦ ਤੁਸੀਂ ਸੰਭਾਲ ਕੇ ਰੱਖਿਆ ਕਰੋਗੇ ਕਿ ਇਸ ਦਾ ਸੱਤਿਆਨਾਸ਼ ਕਰਤਾ ਸਾਰੇ ਕੰਮ ਦਾ। ਇਹ ਤਾਂ ਜਿਹੜੀ ਚੀਜ਼ ਹੈ ਬਹੁਤ ਹੀ ਕੰਮ ਦੀ ਚੀਜ਼ ਹੈ। ਹੈ ਕੀ ਹੈ Vaid Tanoj Tibba ਵੈਦ ਆ ਮੇਰਾ ਵੈਦ ਆ, ਦੱਸ ਮੇਰਾ ਵੀਰ ਬਣ ਕੇ, ਹੈ ਕੀ ਹੈ ਪੀਲੇ ਫੁੱਲਾਂ ਲਈ?
ਉਹ ਬਾਈ, ਇਹਦਾ ਨਾਂ ਹੀ ਆ ਸੱਤਿਆਨਾਸੀ, ਜਾਣੀ ਕਿ ਰੋਗਾਂ ਦਾ ਇਹ ਨਾਮ ਹੈ ਇਹਦਾ ਨਾਂ, ਇਹਦਾ ਨਾਮ ਹੈ ਸੱਤਿਆਨਾਸੀ, ਜਾਣੀ ਕਿ ਰੋਗਾਂ ਦਾ ਸੱਤਿਆਨਾਸ਼ ਕਰ ਦਿੰਦੀ ਹੈ, ਰੋਗਾਂ ਨੂੰ ਕਰ ਦਿੰਦੀ ਹੈ ਖਤਮ।
ਅੱਛਾ ਅੱਛਾ, ਇਹਦਾ ਨਾਮ ਹੈ। ਓਏ ਹਾਏ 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 ਹਾਏ, ਕੀ ਗੁਣ ਦੱਸ ਇਹਦੇ ਕੀ ਕੀ ਨੇ?
ਗੁਣ ਇਹ ਨੇ, ਬਹੁਤ ਸਾਰੇ ਲੋਕਾਂ ਦੇ ਖਾਜ ਦੀ ਪ੍ਰੋਬਲਮ ਹੈ, ਜਿਨ੍ਹਾਂ ਦੇ ਖਾਜ ਹੈ, ਦਾਦ ਹੈ, ਚੰਬਲ ਹੈ ਜਾਂ ਰਿੰਗ ਗਾਰਡ ਜੇ ਹੋਏ ਪਏ ਨੇ, ਕੋਈ ਵੀ ਖਾਜ ਦੀ ਪ੍ਰੋਬਲਮ ਹੈ।
ਹਾਂ ਹਾਂ ਹਾਂ
ਮਤਲਬ ਕਈ ਲੋਕ ਦਵਾਈਆਂ ਲੈ ਲੈਂਦੇ ਨੇ, ਜਿੰਨਾ ਚਿਰ ਦਵਾਈ ਲੈਂਦੇ ਨੇ ਓਨਾ ਚਿਰ ਠੀਕ ਰਹਿੰਦੇ ਨੇ, ਉਸ ਤੋਂ ਬਾਅਦ ਫੇਰ ਹੋ ਜਾਂਦੀ ਹੈ।
ਹਾਂ।
ਤੇ ਇਹ ਜੜ ਤੋਂ ਖਤਮ ਕਰ ਦਿੰਦੀ ਹੈ।
ਜਾਣੀ ਕਿ ਪਿੰਡੇ ਤੇ ਆਪਣੇ ਜੀ ਖਾਜ ਸੀਗੀ, ਸਾਰੇ ਪਿਲਕਲੇ ਪੁਲਕਲੇ ਆ, ਜਾਣੀ ਕਿ ਚਾਮੜੀ ਚੁਮੜੀ ਦਾ ਬਾਹਲਾ ਨਿਆਇ ਜੀ ਸੀਗਾ ਵੀ ਜਾਣੀ ਕਿ ਹੁਣ ਆਪਾਂ ਦਵਾਈ ਖਾਧੀ ਇਹਨਾਂ ਦੀ, ਬਹੁਤ ਸਹੀ ਆ।
ਹਾਂ। ਹੂੰ ਹੂੰ। ਇਹ ਮਤਲਬ ਕਿੰਨਾ ਟਾਈਮ ਹੋ ਗਿਆ ਸੀ ਪ੍ਰੋਬਲਮ ਹੋਈ ਨੂੰ ਤੁਹਾਨੂੰ?
ਇਹ ਪ੍ਰੋਬਲਮ ਹੋਈ ਨੂੰ ਜੀ ਮੈਨੂੰ ਹੋ ਗਏ ਤੀ 10-11 ਮਹੀਨੇ ਜੀ।
ਅੱਛਾ, 10-11 ਮਹੀਨੇ।
ਹਾਂਜੀ।
ਤੇ ਤੁਸੀਂ ਹੋਰ ਵੀ ਦਵਾਈਆਂ ਖਾਧੀਆਂ ਅੰਗਰੇਜ਼ੀ ਦੇਸੀ?
ਬਹੁਤ ਖਾਧੀ ਆ ਜੀ, ਦੇਸੀ ਦਵਾਈ, ਅੰਗਰੇਜ਼ੀ ਵੀ, ਆਪਾਂ ਜਾਣੀ ਕਿ ਛੱਡੇ ਨਹੀਂ ਜੀ ਕੋਈ। ਆਪਾਂ ਨੇ ਵੈਦ ਬੂਦ ਜੀ ਆਲੇ ਦਾਲੇ ਵਾਲੇ ਜਾਣੀ ਕਿ ਸਾਰੇ ਖਾ ਕੇ ਦੇਖ ਲਿਆ ਦਵਾਈਆਂ।
ਹਾਂ, ਤੁਸੀਂ ਮੈਨੂੰ ਪਹਿਲਾਂ ਇੱਕ ਦੱਸੀ ਸੀ ਵੀ ਜਿੰਨਾ ਚਿਰ ਮੈਂ ਦਵਾਈ ਖਾਂਦਾ ਸੀ ਓਨਾ ਚਿਰ ਠੀਕ ਰਹਿੰਦਾ ਸੀ, ਉਦੋਂ ਬਾਅਦ ਫੇਰ ਪ੍ਰੋਬਲਮ ਹੋ ਜਾਂਦੀ ਸੀ।
ਹਾਂਜੀ, ਉਹ ਪਤਾ ਨਹੀਂ ਕੀ ਪ੍ਰੋਬਲਮ ਸੀ, ਜਿੰਨਾ ਟਾਈਮ ਦਵਾਈ ਖਾਧੀ ਸੀਗੀ ਓਨਾ ਟਾਈਮ ਵੀ ਹੈ ਨਾ ਠੀਕ ਰਹਿੰਦੇ ਸੀਗੇ, ਉਹ ਤੋਂ ਬਾਅਦ ਫਿਰ ਉਹੀ ਚੱਕਰ ਹੋਣ ਲੱਗ ਜਾਂਦਾ ਸੀਗਾ।
ਹੂੰ
ਵੀ ਆਪਾਂ ਤੁਹਾਡੀ ਦਵਾਈ ਸ਼ੁਰੂ ਕਰੀਏ ਜਦੋਂ ਦੀ, ਆਪਾਂ ਬਹੁਤ ਵਧੀਆ ਜੀ ਹੁਣ।
ਹੂੰ। ਹੁਣ ਠੀਕ ਹੋ?
ਪਿਲਕਲੇ ਪੁਲਕਲੇ ਸਾਰੀਆਂ ਬਾਹਾਂ ਬੂਹਾਂ ਜੀ ਮੇਰੀਆਂ ਜਮਾਂ ਓਕੇ ਨੇ ਜੀ।
ਹੂੰ। ਕਿਸੇ ਨੂੰ ਵੀ ਕੋਈ ਖਾਜ, ਦਾਦ, ਚੰਬਲ ਤੇ ਕੋਈ ਵੀ ਪ੍ਰੋਬਲਮ ਹੋਇਆ, ਫੋਟੋਆਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ।
ਇਹਨਾਂ ਨੂੰ। ਹਾਂ, ਇਹ ਹਾਂ।
ਤੇ ਇਹ ਜਿਹੜੇ ਕੋਈ ਵੀ ਰੋਗ ਹੋਵੇ, ਤੁਹਾਡੀ ਸਕਿਨ ਬਿਲਕੁਲ ਸਾਫ਼ ਹੋ ਜੂ ਬਹੁਤ ਹੀ ਘੱਟ ਕੀਮਤ ਤੇ। ਤੇ ਤੁਸੀਂ ਆਪਣਾ ਇਲਾਜ ਹੈ ਜਿਹੜਾ ਕਰਵਾ ਸਕਦੇ ਹੋ, ਚਾਹੇ ਦੀ ਕੋਈ ਗਰੀਬ ਹੈ। ਜੇ ਕੋਈ ਗਰੀਬ ਆ, ਉਹਨੂੰ ਅਸੀਂ ਸਿਰਫ ਪਰਚੀ 'ਤੇ ਲਿਖ ਕੇ ਹੀ ਦਵਾਈ ਦੱਸ ਸਕਦੇ ਹਾਂ। ਜੇ ਕੋਈ ਤਿਆਰ ਕਰਵਾਉਣਾ ਚਾਹੁੰਦਾ, ਤਿਆਰ ਕਰਵਾ ਸਕਦਾ, ਤੇ ਮਤਲਬ ਜਿਵੇਂ ਮਰਜ਼ੀ ਆ। ਪਰ ਇਹ ਜਿਹੜੀ ਦਵਾਈ ਹੈ ਕਾਫੀ ਲੰਬਾ ਟਾਈਮ ਵਰਤਣੀ ਪੈਂਦੀ ਹੈ। ਖੂਨ ਦੇ ਵਿੱਚ ਇਨਫੈਕਸ਼ਨ ਹੁੰਦੀ ਆ, ਲੀਵਰ ਦੇ ਵਿੱਚ ਵੀ ਪ੍ਰੋਬਲਮ ਹੁੰਦੀ ਆ, ਕਾਫੀ ਚੀਜ਼ਾਂ ਦੇ ਕਰਕੇ ਜਿਹੜਾ ਰੋਗ ਆ ਹੁੰਦਾ ਗਾ। ਤੇ ਬਾਕੀ ਗੁਰਚਰਨ, ਹੋਰ ਤਾਂ ਨਹੀਂ ਤੀ ਤੈਨੂੰ ਹੋਈ ਕਿਤੋਂ ਸੀ ਇਹ?
ਇਹ ਜਾਣੀ ਕਿ ਬਹੁਤ ਖਾਜ ਖੋਜ ਹੁੰਦੀ ਰਹਿੰਦੇ ਸੀ ਮੂੰਹ 'ਤੇ ਜੀ, ਹੋਰ ਵੀ ਆਹ ਦਾੜ੍ਹੀ ਦਾ ਵੀ ਬਹੁਤ ਫਰਕ ਪੈ ਗਿਆ ਸੀਗਾ ਜੀ ਮੇਰਾ ਹੋਰ ਹੀ।
ਹੂੰ ਹੂੰ। ਨਹੀਂ, ਮਤਲਬ ਤੈਨੂੰ ਕਿਸੇ ਤੋਂ ਹੋਈ ਸੀ ਜਾਂ ਕਿਵੇਂ? ਕਿਸੇ ਤੋਂ ਹੋ ਜਾਂਦੀ ਹੈ ਕਈ ਵਾਰ ਖਾਜ ਜਾਂ?
ਇਹ ਬੋਰੀਆਂ ਚੱਕਦੇ ਸੀ ਅਸੀਂ ਉੱਥੇ ਮੰਡੀ ਦੇ ਵਿੱਚ, ਉਹਦੇ ਕਾਰਨ ਪਤਾ ਨਹੀਂ ਕੀ ਹੋਇਆ ਜੀ, ਚਮੜੀ ਚੁਮੜੀ ਨੂੰ ਪਤਾ ਨਹੀਂ ਕੋਈ ਰੋਗ ਰੂਗ ਉੱਥੇ ਹੀ ਲੱਗ ਗਿਆ ਜੀ, ਪਤਾ ਨਹੀਂ ਕੀ ਹੋਇਆ ਜੀ।
ਅੱਛਾ ਅੱਛਾ। ਹੂੰ
ਬਹੁਤ ਦਵਾਈਆਂ ਦਵੂਈਆਂ ਖਾਧੀਆਂ ਅਸੀਂ, ਕਿਤੋਂ ਨਹੀਂ ਲੋਟ ਹੋਏ।
ਹੂੰ
ਸਾਰੇ ਪਾਸੇ ਆਲੇ ਦੁਆਲੇ ਦਵਾਈਆਂ ਖਾ ਕੇ ਦੇਖ ਲਈ। ਤੁਹਾਡਾ ਅਸੀਂ WhatsApp 'ਤੇ ਦੇਖਿਆ ਜੀ, WhatsApp 'ਤੇ ਤੁਹਾਡੇ ਨਾਲ ਗੱਲਬਾਤ ਕਰੀ।
ਹੂੰ।
ਚਲੋ ਜੀ, ਸਾਨੂੰ ਪਿੰਡ ਬੁਲਾ ਲਿਆ, ਅਸੀਂ ਦਵਾਈ ਲੈ ਲਈ ਤੁਹਾਤੋਂ। ਜਾਣੀ ਕਿ ਹੁਣ ਅਸੀਂ, ਤੁਸੀਂ 6 ਮਹੀਨਿਆਂ ਦਾ ਦੱਸਿਆ ਸੀਗਾ ਆਪਾਂ ਨੂੰ, ਜਾਣੀ ਕਿ 4-5 ਕੁ ਮਹੀਨਿਆਂ ਦੇ ਵਿੱਚ ਆਪਣਾ ਵਧੀਆ ਹੋ ਗਈ ਸਕਿਨ।
ਬਾਕੀ ਜਿਹੜਾ ਤੈਨੂੰ ਮੈਂ ਖਾਣ ਪੀਣ ਦਾ ਪਰਹੇਜ਼ ਦੱਸਿਆ, ਉਹ ਹੁਣ ਵੀ ਕਰਨਾ ਤੈਂ, ਠੀਕ ਆ?
ਹਾਂਜੀ, ਠੀਕ ਹੈ।
ਹੁਣ ਤੂੰ ਠੀਕ ਤਾਂ ਹੋ ਗਿਆ, ਅੱਗੇ ਵੀ ਪਰਹੇਜ਼ ਰੱਖਣਾ, ਕਿਉਂਕਿ ਖੂਨ ਦੇ ਵਿੱਚ ਇਹ ਗਰਮੀ ਹੋ ਜਾਂਦੀ ਆ ਤੇ ਲੀਵਰ ਦੇ ਵਿੱਚ ਪ੍ਰੋਬਲਮ ਹੁੰਦੀ ਆ, ਖੂਨ 'ਚ ਇਨਫੈਕਸ਼ਨ, ਕਾਫੀ ਚੱਕਰ ਆ ਇਹ, ਠੀਕ ਹੈ?
ਹਾਂ, ਠੀਕ ਹੈ। ਹਾਂਜੀ ਹਾਂਜੀ, ਹਾਂ ਹਾਂ, ਠੀਕ ਹੈ।
ਤੇ ਬਾਕੀ ਜੇ ਕਿਸੇ ਨੂੰ ਕੋਈ ਵੀ ਸਮੱਸਿਆ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਲੋਕਾਂ ਦਾ ਭਲਾ ਹੋ ਸਕਦਾ।
ਹਾਂ,
ਬਹੁਤ ਲੋਕ ਖਾਜ ਦੀ ਪ੍ਰੋਬਲਮ ਦੇ ਨਾਲ ਪੀੜਤ ਹੋ ਰਹੇ ਨੇ।
ਬਹੁਤ, ਹਾਂ, ਬਹੁਤ ਜ਼ਿਆਦਾ।
ਤੇ ਜੇ ਤੁਹਾਡੇ ਕੋਲੇ ਮਤਲਬ ਪੈਸੇ ਨਹੀਂ ਹੈਗੇ ਮਤਲਬ ਖਰਚਾ ਕਰਨ ਨੂੰ, ਤਾਂ ਅਸੀਂ ਤੁਹਾਨੂੰ WhatsApp 'ਤੇ ਵੀ ਦੱਸ ਸਕਦੇ ਹਾਂ, ਤੁਸੀਂ ਆਪਣਾ ਘਰੇ ਬੈਠੇ ਆਪ ਵੀ ਇਲਾਜ ਕਰ ਸਕਦੇ ਹੋ।